ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ YouTube channel ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਦੇਖਦੇ ਹਾਂ ਫਰਿੱਜ ਵਿੱਚ ਕੀ ਪਿਆ ਆ ਤੇ ਕੀ ਬਣਾਉਣਾ ਆ, ਦੇਖਦੇ ਆ, ਕਿਉਂਕਿ ਬੇਟੀਆਂ ਦੋਨੇ ਗਈਆਂ ਹੋਈਆਂ ਮਾਰਕੀਟ ਤੇ ਮੇਰੀ ਡਿਊਟੀ ਅੱਜ ਸਭ ਦੀ ਸ਼ਾਮ ਦੀ ਸਬਜ਼ੀ ਬਣਾਉਣ ਲਈ। ਤੇ ਮੈਂ ਸੋਚਦੀ ਹਾਂ, ਬਰੋਕਲੀ ਪਈ ਆ, ਤਿੰਨ ਪੈਕਟ ਬਰੋਕਲੀ ਦੇ ਪਏ ਆ, ਬੇਟੀਆਂ ਨੇ ਲਿਆ ਕੇ ਰੱਖੇ ਹੋਏ, ਤੇ ਸੋਚ ਰਹੀ ਹਾਂ ਵੀ ਸਾਗ ਬਣਾ ਲਈਏ। ਆਹ ਪਾਲਕ ਪਈ ਆ ਤੇ ਬੰਦ ਗੋਭੀ ਵੀ ਪਈ ਆ। ਦੇਖਦੇ ਹਾਂ, ਕਈ ਵਾਰੀ ਬੰਦ ਗੋਭੀ ਦੇ ਨਾਲ ਸਾਗ ਥੋੜ੍ਹਾ ਮਿੱਠਾ ਜਿਹਾ ਬਣ ਜਾਂਦਾ, ਬੱਚੇ ਖਾਂਦੇ ਨਹੀਂ, ਤੇ ਚਲੋ ਦੇਖਦੇ ਹਾਂ। ਬੈਕਯਾਰਡ ਵਿੱਚ ਸਾਡੇ ਬਾਥੂ ਦਾ ਬੂਟਾ ਲੱਗਾ ਆ ਤੇ ਵੈਸੇ ਤਾਂ ਪੱਕ ਗਿਆ ਆ। ਚਲੋ ਦੇਖਦੇ ਆ, ਪੱਤਾ ਪੱਤਾ ਲਾਹ ਲੈਂਦੇ ਆ। ਵੈਸੇ ਬਾਥੂ ਦੇ ਨਾਲ ਕਹਿੰਦੇ ਸਾਗ ਬੜਾ ਸਵਾਦ ਬਣਦਾ ਆ, ਅੱਜ ਪਾ ਕੇ ਦੇਖਦੇ ਆ। ਉੱਦਾਂ ਤਾਂ ਨਿੱਕੇ ਨਿੱਕੇ ਬੂਟੇ ਸਾਡੇ ਇੱਦਾਂ ਦੇ ਬਾਥੂ ਦੇ ਬਹੁਤ ਜ਼ਿਆਦਾ ਆ। ਆਹ ਦੇਖੋ, ਬਾਥੂ ਦੇ ਬਹੁਤ ਜ਼ਿਆਦਾ, ਬੜਾ ਸੌਫਟ ਜਿਹਾ ਬਾਥੂ ਆ। ਮੇਰਾ ਇਰਾਦਾ ਵੀ ਇਹਨੂੰ ਵੀ ਤੋੜ ਲਵਾਂ। ਦੇਖੋ ਕਿੰਨਾ ਬਾਥੂ ਆ। ਇਹ ਸਾਡੇ ਬੈਕ ਯਾਰਡ ਦੇ ਵਿੱਚ ਵਿੱਚ ਜਿਹੜਾ ਬਾਥੂ ਲੱਗਾ ਹੋਇਆ ਆ। ਆਹ ਦੇਖੋ, ਸਾਡੇ ਬੈਕ ਯਾਰਡ ਵਿੱਚ ਚਲਾਈ ਦਾ ਬੂਟਾ ਵੀ ਖੜਾ ਆ। ਆਹ ਦੇਖੋ, ਇਹ ਵੀ ਤੋੜ ਲੈਂਦੇ ਆ। ਬਹੁਤ ਸੋਹਣਾ ਚਲਾਈ ਦਾ ਵੀ ਸਾਗ ਕਹਿੰਦੇ ਬਹੁਤ ਸੋਹਣਾ ਬਣਦਾ ਆ। ਅਸੀਂ ਕੱਦੂ ਲਾਏ ਆ ਤੇ ਕੱਦੂ ਹੁਣ ਲੱਗਣੇ ਸ਼ੁਰੂ ਹੋ ਗਏ ਆ। ਆਹ ਦੇਖੋ, ਕੱਦੂ ਬਹੁਤ ਲੱਗਦੇ ਪਏ ਆ, ਨਿੱਕੇ ਨਿੱਕੇ ਜਿਹੇ ਕਿੰਨੇ ਲੱਗੇ ਹੋਏ ਆ। ਆਹ ਦੇਖੋ, ਆਹ ਕੱਦੂ, ਰਾਮਾ ਤੋਰੀਆਂ। ਆਹ ਦੇਖੋ, ਰਾਮਾ ਤੋਰੀਆਂ ਵੀ ਲੱਗੀਆਂ ਹੋਈਆਂ ਸਾਡੇ ਬੈਕਯਾਰਡ ਤੇ। ਲੌਕੀ ਲੰਬੀ ਵਾਲੀ, ਲੰਬੀ ਵਾਲੀ ਲੌਕੀ ਲੱਗੀ ਹੋਈ ਆ ਤੇ ਆਹ ਰਾਮਾ ਤੋਰੀ ਲੱਗੀ ਹੋਈ ਆ। ਇਹ ਵੀ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਣਗੀਆਂ ਤੇ ਫਿਰ ਅਸੀਂ ਸਬਜ਼ੀ ਬਣਾਵਾਂਗੇ। ਚਲੋ ਬਾਥੂ ਥੋੜ੍ਹਾ ਜਿਹਾ ਤੋੜ ਲੈਂਦੇ ਹਾਂ ਅਸੀਂ ਇੱਥੋਂ ਵੀ, ਪੱਤੇ ਪੱਤੇ ਕੂੜੇ ਕੂੜੇ।
ਪੱਕ ਗਿਆ ਵੈਸੇ ਉੱਦਾਂ, ਚਲੋ ਕੋਈ ਗੱਲ ਨਹੀਂ। ਪੱਤੇ ਜਿਹੜੇ ਬੜੇ ਸੌਫਟ ਜਿਹੇ ਆ, ਉਹ ਪਾ ਲੈਂਦੇ ਆ। ਦੇਖੋ, ਇਹਦੇ ਵਿੱਚ ਅਸੀਂ ਬਾਥੂ ਤੇ ਚਲਾਈ ਜਿਹੜਾ ਆ, ਆਹ ਚਲਾਈ ਆ, ਠੀਕ ਆ, ਤੇ ਆਹ ਬਾਥੂ ਆ, ਆਹ ਬਾਥੂ ਤੋੜ ਲਿਆ ਅਸੀਂ। ਚਲੋ ਇੰਨਾ ਕੁ ਬਾਥੂ ਹੋ ਗਿਆ ਆ, ਠੀਕ ਆ। ਤੇ ਅਸੀਂ ਆਪਾਂ ਹੁਣ ਧੋਵਾਂਗੇ। ਕੁਛ ਆ ਪਾਲਕ ਆ, ਬਰੋਕਲੀ ਕੋਸਕੋ ਤੋਂ ਲੈ ਕੇ ਆਏ ਸੀ ਬੱਚੇ, ਤੇ ਆ ਪਾਲਕ, ਪਾਲਕ ਦਾ ਸਾਗ ਤੇ ਬਰੋਕਲੀ, ਪਾਲਕ ਤੇ ਬਾਥੂ, ਤਿੰਨੇ ਚੀਜ਼ਾਂ ਦਾ ਅਸੀਂ ਜਿਹੜਾ ਸਾਗ ਬਣਾਵਾਂਗੇ। ਅਸੀਂ ਪਾਲਕ ਨੂੰ ਹੁਣ ਧੋਵਾਂਗੇ। ਵੈਸੇ ਪਾਲਕ ਸਾਰੀ ਸਾਫ਼ ਹੀ ਹੈ, ਕੋਸਕੋ ਤੋਂ ਲਿਆਂਦੀ ਸੀ। ਵਿੱਚ ਆਪਾਂ ਜਿਹੜਾ ਆਹ ਬਾਥੂ ਆ ਤੇ ਚਲਾਈ ਆ, ਇਹ ਵਿੱਚ ਸੁੱਟ ਲੈਣੀ ਆ। ਚੰਗੀ ਤਰ੍ਹਾਂ ਠੰਡਾ ਪਾਣੀ ਪਾ ਕੇ ਜਿਹੜਾ ਆਪਾਂ ਧੋ ਲੈਣਾ ਹੈ ਸਾਰਾ ਵਿੱਚ ਹੀ, ਠੀਕ ਹੈ। ਆਪਾਂ ਖੁੱਲ੍ਹੇ ਪਾਣੀ ਵਿੱਚ ਪਾ ਕੇ ਸਿੰਕ ਦੇ ਵਿੱਚ ਹੀ ਇਹਨੂੰ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਲੈਣਾ, ਚਲਾਈ, ਪਾਲਕ ਤੇ ਬਾਥੂ। ਫਿਰ ਆਪਾਂ ਇਹਨੂੰ ਛਾਨਣੀ ਦੇ ਵਿੱਚ ਕੱਢ ਲਿਆ ਤਾਂ ਕਿ ਥੋੜ੍ਹਾ ਜਿਹਾ ਨਿਚੜ ਜੂਗਾ। ਤਿੰਨੇ ਪੈਕਟ ਧੋ ਲਾਂਗੇ ਇਕੱਠੇ। ਚੰਗੀ ਤਰ੍ਹਾਂ ਇਹ ਵੀ ਖੁੱਲ੍ਹੇ ਪਾਣੀ ਦੇ ਵਿੱਚ ਆਪਾਂ ਜਿਹੜੀਆਂ ਗੰਦਲਾਂ ਹੈ, ਬਸ ਮਾੜੀਆਂ ਮੋਟੀਆਂ ਜਿਹੜੀਆਂ ਅਸੀਂ ਆਹ ਆਹ ਜਿਹੜੀਆਂ ਥੋੜ੍ਹੀ ਪੱਕੀ ਗੰਦਲਾਂ ਨਾ, ਇਹਨਾਂ ਨੂੰ ਛਿੱਲਾਂਗੇ ਅਸੀਂ। ਅਤੇ ਛਿੱਲ ਕੇ ਜਦੋਂ ਆਪਾਂ ਸਾਗ ਬਣਾਈਏ ਤਾਂ ਫਿਰ ਬੜਾ ਵਧੀਆ ਬਣਦਾ, ਨਹੀਂ ਤਾਂ ਨਾ ਉਹ ਛਿੱਲ ਮਤਲਬ ਥੋੜ੍ਹੇ ਥੋੜ੍ਹੇ ਜਿਹੇ ਇਹਨਾਂ ਦੀ ਜਿਹੜੀ ਸਖਤ ਜਿਹੀ ਛਿੱਲ ਹੁੰਦੀ ਆ ਵਾਲ ਵਾਲ ਜਿਹੇ ਵਰਗੇ, ਉਹ ਫਿਰ ਬਹੁਤੇ ਘੁਲਦੇ ਜਿਹੇ ਨਹੀਂ ਆ ਅਤੇ ਮੂੰਹ ਦੇ ਵਿੱਚ ਆਉਂਦੇ ਆ। ਫਿਰ ਖੁੱਲ੍ਹੇ ਪਾਣੀ ਦੇ ਵਿੱਚ ਹੁਣ ਇਹਨੂੰ ਆਪਾਂ ਦੇਖੋ, ਅਸੀਂ ਹੁਣ ਬਰੋਕਲੀ ਦਾ ਸਾਗ ਵੀ ਧੋ ਲਿਆ ਦੋ ਤਿੰਨਾਂ ਪਾਣੀਆਂ ਦੇ ਵਿੱਚ, ਅਤੇ ਇਹਨੂੰ ਵੀ ਆਪਾਂ ਥੋੜ੍ਹਾ ਨਿਚੜ ਰੱਖ ਦੇਣਾ ਪਾ ਕੇ ਟੋਕਰੀ ਦੇ ਵਿੱਚ। ਫਿਰ ਨਾਲੋਂ ਨਾਲ ਅਸੀਂ ਕੱਟ ਕੇ ਅਤੇ ਕੁੱਕਰ ਦੇ ਵਿੱਚ ਪਾਈ ਜਾਣਾ। ਚੰਗੀ ਤਰ੍ਹਾਂ ਖੁੱਲ੍ਹੇ ਪਾਣੀ 'ਚ ਸਿੰਕ ਨੂੰ ਸਾਫ਼ ਕਰ ਲਿਆ ਸੀ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ, ਫਿਰ ਇਹਨੂੰ ਪਾ ਕੇ ਧੋ ਲਿਆ ਸੀ।
ਤੇ ਹੁਣ ਅਸੀਂ ਸਾਗ ਨੂੰ ਛਿੱਲ ਲਵਾਂਗੇ। ਆਹ ਜਿਹੜੀਆਂ ਗੰਦਲਾਂ ਨਾ ਬਰੋਕਲੀ ਦੀਆਂ, ਇਹ ਥੋੜ੍ਹੀਆਂ ਮਤਲਬ ਇਹਨਾਂ ਦੀ ਛਿਲਕ ਹਾਰਡ ਹੁੰਦੀ ਆ। ਦੇਖੋ, ਫਿਰ ਇੱਦਾਂ ਅਸੀਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਛਿੱਲ ਲਵਾਂਗੇ, ਠੀਕ ਆ। ਇਹਦੇ ਨਾਲ ਫਿਰ ਵਧੀਆ ਸਾਗ ਬਣ ਜਾਂਦਾ। ਨਹੀਂ ਤਾਂ ਆਹ ਵਾਲੀਆਂ ਜਿਹੜੀਆਂ ਛਿਲਕਾਂ ਜਿਹੀਆਂ ਨਾ, ਇਹ ਗਲਦੀਆਂ ਨਹੀਂ, ਨਾ ਇਹ ਘੋਟ ਸਾਗ ਘੋਟਣੇ ਨਾਲ ਜਦੋਂ ਘੋਟੀਏ ਤੇ ਨਾ ਹੀ ਇਹ ਘੁੱਟਦੀਆਂ ਆ। ਇਹ ਤੇ ਫਿਰ ਮੂੰਹ ਦੇ ਵਿੱਚ ਆਉਂਦੀਆਂ ਥੋੜ੍ਹੀਆਂ ਵਧੀਆ ਜਿਹੀਆਂ ਨਹੀਂ ਲੱਗਦੀਆਂ ਹੈਗੀਆਂ। ਆਹ ਦੇਖੋ, ਹੈਗੀਆਂ ਤਾਂ ਮੋਟੀਆਂ ਮੋਟੀਆਂ ਗੰਦਲਾਂ ਆ, ਪਰ ਇਹ ਥੋੜ੍ਹੀਆਂ ਪੱਕੀਆਂ ਆ। ਇਹਨਾਂ ਨੂੰ ਅਸੀਂ ਆਰਾਮ ਨਾਲ ਇੱਦਾਂ ਛਿੱਲ ਲੈਣਾ। ਇਹ ਬਰੋਕਲੀ ਦਾ ਸਾਗ ਆ ਜੀ, ਆਹ ਦੇਖੋ ਬਰੋਕਲੀ ਦਾ ਸਾਗ, ਬਹੁਤ ਸੋਹਣੀਆਂ ਗੰਦਲਾਂ ਆ। ਆਹ ਦੇਖੋ, ਹੁਣ ਆਪਾਂ ਜਿਹੜੀਆਂ ਇੱਦਾਂ ਗੰਦਲਾਂ ਛਿੱਲ ਲਈਆਂ ਤਾਂ ਚੀਰਨੀ ਜਿਹੀ ਬਣਾ ਲੈਣੀ ਹੈ। ਚੀਰਨੀ ਬਣਾ ਕੇ ਤੇ ਫਿਰ ਅਸੀਂ ਇਹਨੂੰ ਬਰੀਕ ਬਰੀਕ ਕੱਟ ਲੈਣਾ। ਆਹ ਦੇਖੋ, ਆਹ ਵਾਲੀਆਂ ਬਹੁਤ ਸਾਰੀਆਂ ਜਿਹੜੀਆਂ ਨਾ, ਆਹ ਦੀਆਂ ਸਖਤ ਜਿਹੜੀ ਛਿੱਲਾਂ ਦੀਆਂ ਅਸੀਂ ਲਾਹ ਦਿੱਤੀਆਂ ਆ। ਤੇ ਹੁਣ ਬਰੋਕਲੀ ਅਸੀਂ ਜਿਹੜੀ ਆ ਉਹ ਬੜੀਆਂ ਵਧੀਆ ਵਧੀਆ ਗੰਦਲਾਂ ਬਣ ਗਈਆਂ ਬਰੋਕਲੀ ਦੀਆਂ ਛਿੱਲਾਂ ਲਾਹ ਕੇ, ਸੌਫਟ ਚੌਪ ਹੋ ਗਈਆਂ। ਨਾਲੇ ਦੇਖੋ ਕੱਟੀਆਂ ਬਹੁਤ ਛੇਤੀ ਜਾਂਦੀਆਂ, ਥੋੜ੍ਹੀਆਂ ਜਿਹੀਆਂ ਉਹ ਛਿੱਲਾਂ ਦੇ ਨਾਲ ਨਾ ਚੀੜੀਆਂ ਚੀੜੀਆਂ ਜਿਹੀਆਂ ਹੋ ਜਾਂਦੀਆਂ। ਵਿੱਚ ਹੁਣ ਆਪਾਂ ਜਿਹੜੀ ਆਹ ਪਾਲਕ, ਬਾਥੂ ਤੇ ਚਲਾਈ, ਇਹਦੀ ਵੀ ਆਪਾਂ ਚੀਰਨੀ ਬਣਾ ਕੇ ਵਿੱਚ ਹੀ ਨਾਲ ਹੀ ਇਹ ਸੁੱਟ ਦੇਣੀ ਆ। ਮੈਨੂੰ ਬਰੀਕ ਬਰੀਕ ਤਾਂ ਨਹੀਂ ਵੈਸੇ ਕੱਟਣਾ ਆਉਂਦਾ, ਇੰਡੀਆ ਤਾਂ ਮੈਂ ਜਿਹੜੀ ਉਹ ਦਾਤੀ ਜਿਹੀ ਹੁੰਦੀ ਆ ਉਹਨਾਂ ਕੱਟਦੀ ਹੁੰਦੀ ਸੀ। ਬੇਟੀਆਂ ਹੀ ਚੌਪ ਕਰਦੀਆਂ ਆ, ਪਰ ਉਹ ਹੁਣ ਅੱਜ ਹੁਣ ਘਰੇ ਹੈ ਨਹੀਂ ਗੀਆਂ, ਮੇਰੀ ਡਿਊਟੀ ਆ। ਕੋਈ ਗੱਲ ਨਹੀਂ, ਸਾਰਾ ਕੁੱਕਰ ਦੇ ਇਹ ਗਲ ਜਾਣਾ, ਮੋਟਾ ਮੋਟਾ ਕੱਟ ਕੇ ਪਾ ਲੈਣਾ ਆ।
ਇੱਕ ਚੀਰਨੀ ਜਿਹੜੀ ਆ ਚੀਰੀ ਗਈ ਆ, ਇੱਕ ਚੀਰਨੀ ਚੀਰੀ ਗਈ ਆ ਤੇ ਹੁਣ ਆਪਾਂ ਵਿੱਚ ਪਾ ਦੇਣੀ ਆ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਵਧੀਆ ਵਧੀਆ ਸਾਗ ਬਣੇ। ਜਿਹੜੇ ਸਾਡੇ ਵੱਡ ਵਡੇਰੇ ਹੁੰਦੇ ਸੀ, ਬਜ਼ੁਰਗ ਸੀ, ਜਿੱਦਾਂ ਮੇਰੇ ਸਾਸੂ ਮਾਂ ਹੋ ਗਏ ਹੈ ਨਾ, ਮੇਰੇ ਨਾਨੀ ਜੀ ਹੋ ਗਏ, ਉਹ ਜਿੱਦਾਂ ਇੰਨਾ ਕੁ ਉਹਨਾਂ ਨੇ ਸਾਗ ਲੈਣਾ, ਸਾਗ ਲੈ ਕੇ ਅਤੇ ਇੱਦਾਂ ਚੁੱਲ੍ਹੇ ਦੇ ਦੁਆਲੇ ਇੱਦਾਂ ਫੇਰ ਕੇ ਅਤੇ ਇੱਦਾਂ ਅੱਗ 'ਚ ਸਿੱਟ ਦੇਣਾ। ਅਸੀਂ ਕਹਿਣਾ ਇਹ ਕਿਉਂ ਸਿੱਟਦੇ ਆ? ਕਹਿੰਦੇ ਪੁੱਤ ਸਾਗ ਵਧੀਆ ਬਣਦਾ ਹੁੰਦਾ ਆ। ਠੀਕ ਆ। ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੈਗਾ ਇਹਨਾਂ ਚੀਜ਼ਾਂ ਬਾਰੇ, ਮਜ਼ਾਕ ਕਰਦੇ ਆ ਜਦੋਂ ਅਸੀਂ ਉਹਨਾਂ ਨੂੰ ਦੱਸੀਏ, ਲੈ ਕਹਿੰਦੇ ਇੱਦਾਂ ਕੀ ਹੋ ਜਾਂਦਾ। ਪਰ ਮੈਂ ਵੀ ਇੱਦਾਂ ਹੀ ਸਿੱਟ ਦਿੱਤਾ। ਆਹ ਦੇਖੋ, ਇੱਕ ਚੀਰਨੀ ਅਸੀਂ ਸਿੱਟ ਦਿੱਤੀ ਆ। ਅਤੇ ਮੈਂ ਤਾਂ ਰਿੱਝਦੇ ਸਾਗ ਦੇ ਵਿੱਚ ਹਲਦੀ ਜ਼ਰੂਰ ਪਾਉਂਦੀ ਹੁੰਦੀ ਹਾਂ। ਕਈ ਕਹਿ ਦਿੰਦੇ ਆ ਨਾ, ਇੱਕ ਮੈਂ ਵੀਡੀਓ ਦੇਖੀ ਸੀਗੀ, ਕਹਿੰਦੇ ਸਾਗ 'ਚ ਹਲਦੀ ਕੌਣ ਪਾਉਂਦਾ ਆ? ਸਾਗ 'ਚ ਹਲਦੀ ਬਹੁਤ ਵਧੀਆ ਲੱਗਦੀ ਆ। ਸਾਗ ਜੇ ਹਲਦੀ ਨਾ ਨਾ ਪਾਓ ਤਾਂ ਉਹ ਥੋੜ੍ਹਾ ਜਿਹਾ ਜਾਂ ਤਾਂ ਜ਼ਿਆਦਾ ਹੀ ਹਰਾ ਹਰਾ ਜਿਹਾ ਲੱਗੂਗਾ, ਘਾਹ ਜਿਹਾ ਜਾਂ ਚਿੱਟਾ ਚਿੱਟਾ ਜਿਹਾ। ਹਲਦੀ ਦੇ ਨਾਲ ਨਾ ਥੋੜ੍ਹਾ ਜਿਹਾ ਫਿਰ ਰੰਗਤ ਜਿਹੀ ਵਧੀਆ ਆ ਜਾਂਦੀ ਆ। ਮੈਂ ਸਾਗ 'ਚ ਹਲਦੀ ਜ਼ਰੂਰ ਸਿੱਟਦੀ ਹਾਂ, ਨਾਲੇ ਐਂਟੀਬਾਇਓਟਿਕ ਹੁੰਦੀ ਆ, ਹਰਜ ਵੀ ਇਹਦਾ ਕੋਈ ਨਹੀਂ ਆ ਹੈ ਨਾ, ਇਹ ਕਿਹੜਾ ਨੁਕਸਾਨ ਕਰਦੀ ਆ। ਨਾਲੇ ਸਿੱਟ ਦੇਣਾ ਲੂਣ। ਹਾਂਜੀ, ਲਓ ਜੀ, ਸਾਗ ਹੁਣ ਅਸੀਂ ਸਾਰਾ ਪਾਤਾ ਆ ਅਤੇ ਸਾਗ ਹੁਣ ਆਪਣਾ ਰਿੱਝੇ ਪੈ ਗਿਆ ਆ। ਹੁਣ ਇਹਨੂੰ ਥੋੜ੍ਹਾ ਜਿਹਾ ਉੱਪਰ ਥੱਲੇ ਕਰ ਦਿੰਦੇ ਆ, ਜਿਹੜਾ ਥੱਲੜਾ ਆ ਥੋੜ੍ਹਾ ਜਿਹਾ ਗਲ ਜਿਹਾ ਗਿਆ ਆ ਅਤੇ ਜਿਹੜਾ ਨਵਾਂ ਪਾਇਆ ਆ ਅਤੇ ਉਹਨੂੰ ਆਪਾਂ ਹੁਣ ਲੱਦ ਪਲੱਦ ਕਰ ਦਿੰਦੇ ਹਾਂ। ਠੀਕ ਆ। ਅਤੇ ਮੈਂ ਪਹਿਲਾਂ ਇਹਦੇ ਵਿੱਚ ਦੋ ਕੁ ਗਲਾਸ ਪਾਣੀ ਦੇ ਪਾਏ ਸੀ ਅਤੇ ਮੈਨੂੰ ਲੱਗਦਾ ਆ ਵੀ ਪਾਣੀ ਥੋੜ੍ਹਾ ਜਿਹਾ ਹੋਰ ਪਊਗਾ। ਅਤੇ ਪਾਣੀ ਉੱਦਾਂ ਮੈਂ ਗਰਮ ਰੱਖਿਆ ਹੋਇਆ, ਦੇਖਦੀ ਹਾਂ, ਹੋਰ ਪਾ ਦਿੰਦੀ ਹਾਂ। ਅਤੇ ਮੈਂ ਰਿੱਝਦੇ ਸਾਗ ਦੇ ਵਿੱਚ ਹੀ ਮੈਂ ਹਲਦੀ ਅਤੇ ਲੂਣ ਅਤੇ ਹਰੀਆਂ ਮਿਰਚਾਂ ਪਾਤੀਆਂ ਅਤੇ ਮੈਂ ਆਹ ਦੋ ਤਿੰਨ ਗੱਠੀਆਂ ਲਸਣ ਦੀਆਂ ਛਿੱਲੀਆਂ, ਧੋ ਲਈਆਂ ਆ ਅਤੇ ਇਹ ਵੀ ਮੈਂ ਸਾਬਤੀਆਂ ਸਿੱਟ ਦੇਣੀਆਂ ਆ, ਕਿਉਂਕਿ ਜਦੋਂ ਕੁੱਕਰ ਦੀਆਂ ਸੀਟੀਆਂ ਵੱਜੀਆਂ ਤਾਂ ਇਹਨੇ ਗਲ ਜਾਣਾ ਵਿੱਚ, ਅਤੇ ਜਦੋਂ ਅਸੀਂ ਸਾਗ ਦੇ ਨਾਲ ਘੋ ਸਾਗ ਘੋਟਣੇ ਨਾਲ ਘੋਟਾ ਲਾਵਾਂਗੇ ਤਾਂ ਇਹ ਸਾਰਾ ਵਿੱਚ ਮਿਕਸ ਹੋ ਜਾਊਗਾ। ਠੀਕ ਆ। ਹਾਂਜੀ, ਅਤੇ ਪਾਣੀ ਦੀ ਲੋੜ ਹੈਗੀ ਲੱਗਦੀ ਮੈਨੂੰ, ਚਲੋ ਪਾ ਕੇ ਅਤੇ ਹੁਣ ਆਪਾਂ ਕਰ ਦਿੰਦੇ ਹਾਂ ਕੁੱਕਰ ਬੰਦ। ਪਾਣੀ ਪਾ ਦਿੰਦੇ ਥੋੜ੍ਹਾ ਜਿਹਾ ਹੋਰ।
ਚਲੋ ਜੀ, ਹੁਣ ਰਿੱਝਦਾ ਰਹੂਗਾ। ਕੁੱਕਰ ਦੀਆਂ ਸੀਟੀਆਂ ਵਾਧੂ ਵੱਜੂਗੀਆਂ, ਫਿਰ ਮੈਨੂੰ ਐ ਨਹੀਂ ਹੋਊਗਾ ਵੀ ਸਾਗ ਦੇ ਵਿੱਚ ਪਾਣੀ ਥੋੜ੍ਹਾ ਆ। ਅਤੇ ਸਾਗ ਨੂੰ ਜਦੋਂ ਮੈਂ ਕੁੱਕਰ ਦੇ ਵਿੱਚ ਬਣਾਉਂਦੀ ਹਾਂ ਤਾਂ ਮੈਂ ਇਹਨੂੰ ਮਤਲਬ ਪਾ ਕੇ ਬੰਦ ਨਹੀਂ ਕਰਦੀ ਜਿੰਨਾ ਚਿਰ ਬਹਿ ਨਾ ਜਾਵੇ ਥੱਲੇ ਸਾਗ। ਮਤਲਬ ਕਈ ਵਾਰੀ ਐ ਹੁੰਦਾ ਜਦੋਂ ਆਪਾਂ ਕੁੱਕਰ ਦਾ ਢੱਕਣ ਲਾਉਂਦੇ ਹਾਂ, ਜਦੋਂ ਸੀਟੀ ਵੱਜਦੀ ਤਾਂ ਉਹਦੀ ਸੀਟੀ ਦੇ ਵਿੱਚ ਜਿਹੜਾ ਪੱਤਾ ਜਿਹਾ ਅੜ ਜਾਂਦਾ ਅਤੇ ਕੁੱਕਰ ਫਟਣ ਦਾ ਵੀ ਡਰ ਹੁੰਦਾ। ਹੁਣ ਮੇਰਾ ਸਾਗ ਕਾਫੀ ਥੱਲੇ ਬਹਿ ਗਿਆ ਆ ਅਤੇ ਹੁਣ ਮੈਂ ਇਹਨੂੰ ਕੁੱਕਰ ਦਾ ਢੱਕਣ ਲਾ ਕੇ ਅਸੀਂ ਬੰਦ ਕਰ ਦਾਂਗੇ ਅਤੇ ਘੱਟੋ ਘੱਟ ਅੱਠ ਦਸ ਸੀਟੀਆਂ ਲਵਾਵਾਂਗੇ। ਕੁੱਕਰ ਬੰਦ ਕਰਨ ਤੋਂ ਪਹਿਲਾਂ ਸੀਟੀ ਆਪਾਂ ਚੈੱਕ ਕਰ ਲਈ ਦੀ, ਵਿੱਚ ਕੁਛ ਫਸਿਆ ਫਸਿਆ ਨਾ ਹੋਵੇ, ਦੋਨੇ ਪਾਸੇ ਦੇਖ ਲਈਦਾ ਆਰ ਪਾਰ। ਅਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਾ ਦਾਂਗੇ। ਚਲੋ ਜੀ, ਅਤੇ ਹੁਣ ਆਪਾਂ ਅੱਧਾ ਪਚੱਧਾ ਵੈਸੇ ਮੇਰਾ ਜਿਹੜਾ ਸਾਗ ਰਿੱਝ ਗਿਆ ਆ ਅਤੇ ਘੱਟੋ ਘੱਟ ਮੈਂ ਦਸ ਸੀਟੀਆਂ ਨੂੰ ਲਵਾਉਣੀਆਂ ਆ। ਫਿਰ ਖੋਲ੍ਹ ਕੇ ਦੇਖ ਲਾਂਗੇ, ਜੇ ਥੋੜ੍ਹੀ ਕਸਰ ਹੋਈ ਤਾਂ ਫਿਰ ਆਪਾਂ ਖੁੱਲ੍ਹਾ ਰਿੰਨ ਲਾਂਗੇ, ਠੀਕ ਆ। ਅਤੇ ਚਲੋ ਬਾਕੀ ਫਿਰ ਆਪਾਂ ਮਿਲਦੇ ਹਾਂ ਬਾਅਦ ਵਿੱਚ ਜਦੋਂ ਸਾਗ ਬਣ ਜਾਂਦਾ। ਹਾਂਜੀ, ਲਓ ਜੀ, ਕੁੱਕਰ ਖੋਲ੍ਹਿਆ ਅਤੇ ਸਾਗ ਨੂੰ ਹੁਣ ਦੇਖਦੇ ਹਾਂ ਕਿੱਦਾਂ ਦਾ ਆ, ਕਿੰਨਾ ਕੁ ਪਾਣੀ ਇਹਦੇ ਵਿੱਚ। ਸਾਗ ਤਾਂ ਆਪਣਾ ਹੋ ਗਿਆ ਆ ਅਤੇ ਥੋੜ੍ਹਾ ਜਿਹਾ ਪਹਿਲਾਂ ਆਪਾਂ ਪਾਣੀ ਕੱਢਾਂਗੇ ਇਹਦੇ ਵਿੱਚੋਂ, ਕਿਉਂਕਿ ਜਦੋਂ ਆਪਾਂ ਅੱਲਣ ਪਾਉਣਾ ਆ ਅਤੇ ਫਿਰ ਕਈ ਵਾਰ ਛਿੱਟੇ ਜਿਹੇ ਪੈਂਦੇ ਆ, ਤਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਕੱਢ ਲਾਂਗੇ ਵਿੱਚੋਂ ਸਾਗ ਦਾ ਜਿਹੜਾ ਮਤਲਬ ਆ ਉੱਪਰ ਥੋੜ੍ਹਾ ਜਿਹਾ ਦਿਸਦਾ ਪਿਆ ਨਾ ਪਾਣੀ, ਇਹਨੂੰ ਕੜਛੀ ਦੇ ਨਾਲ ਕੱਢ ਲਾਂਗੇ। ਫਿਰ ਅੱਲਣ ਪਾ ਕੇ ਬਾਅਦ ਵਿੱਚ ਇਹਨੂੰ ਵਿੱਚ ਪਾਣੀ ਜਿਹੜਾ ਪਾ ਦਾਂਗੇ। ਜ਼ਿਆਦਾ ਪਾਣੀ ਨਾ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਕੜਛੀ ਦੇ ਨਾਲ ਪਹਿਲਾਂ ਇੱਦਾਂ ਕੱਢ ਲੈਣਾ ਪਾਣੀ, ਉਸ ਤੋਂ ਬਾਅਦ ਵਿੱਚ ਫਿਰ ਅੱਲਣ ਪਾਵਾਂਗੇ ਆਪਾਂ। ਹੁਣ ਦੇਖਦੇ ਹਾਂ ਫਿਰ ਆਪਾਂ ਥੋੜ੍ਹਾ ਘੋਟਣਾ ਮਾਰ ਕੇ। ਹਾਂਜੀ, ਹੁਣ ਠੀਕ ਹੈ। ਅੱਲਣ ਪਾਉਂਦੇ ਹਾਂ, ਹਜੇ ਪਹਿਲਾਂ ਮਾੜਾ ਜਿਹਾ ਦੇਖ ਲਈਏ ਇੱਦਾਂ ਹੀ ਘੁਮਾ ਕੇ। ਸਾਗ ਤਾਂ ਆਪਣਾ ਬਣ ਗਿਆ। ਅੱਲਣ ਪਾਵਾਂਗੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਨਾਲ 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 ਆਪਾਂ ਜਿਹੜਾ ਘੋਟਾਂਗੇ।
ਡੰਡੀ ਨੇ ਦੇਖ ਲਓ ਹਜੇ ਮਤਲਬ ਘੋਟਣ ਦੇ ਆ ਤੇ ਬਹੁਤ ਵਧੀਆ ਹਜੇ ਘੁੱਟੀ ਜਾਂਦਾ। ਹਜੇ ਦੂਜੇ ਪਲ ਇਸ ਸਾਈਡ ਤੋਂ ਤਾਂ ਹਜੇ ਇਹਨੂੰ ਮਤਲਬ ਪੂਰਾ ਜ਼ੋਰ ਲਾ ਕੇ ਆਪਾਂ ਘੋਟਣਾ ਹੈ। ਤੇ ਮਤਲਬ ਇੰਨਾ ਇੱਦਾਂ ਸੋਹਣਾ ਸਾਗ ਬਣ ਗਿਆ ਇਕੱਲਾ ਡੰਡੀ ਦੇ ਨਾਲ ਹੀ, ਜਿਹੜਾ ਅੱਲਣ ਪਾਉਣ ਦੇ ਨਾਲ ਸਾਗ ਜਿਹੜਾ ਘੁੱਟੀ ਜਾਂਦਾ ਆ। ਪਹਿਲਾਂ ਅੱਲਣ ਅਸੀਂ ਪੂਰਾ ਕਰ ਲਈਏ ਜਿੰਨਾ ਕੁ ਸਾਗ ਦੇ ਵਿੱਚ ਚਾਹੀਦਾ ਆ। ਅੱਲਣ ਦੀ ਵੀ ਨਿਸ਼ਾਨੀ ਹੁੰਦੀ ਆ ਵੀ ਅੱਲਣ ਅਸੀਂ ਵਿੱਚ ਸਾਗ ਦੇ ਕਿੰਨਾ ਕੁ ਪਾਉਣਾ ਆ, ਹੈ ਨਾ। ਕਈ ਕਈ ਸਾਗ ਮਤਲਬ ਇੱਦਾਂ ਦੇ ਬਣੇ ਹੁੰਦੇ ਆ, ਕਈ ਵਾਰ ਅਸੀਂ ਖਾਈਦਾ ਉਹ 'ਚ ਅੱਲਣ ਜਿਹੜਾ ਘੱਟ ਹੁੰਦਾ ਆ, ਅੱਲਣ ਦੀ ਕਮੀ ਰਹਿ ਜਾਂਦੀ ਆ ਅਤੇ ਉਹ ਸਾਗ ਫਿਰ ਬਹੁਤਾ ਨਾ ਟੇਸਟੀ ਨਹੀਂ ਲੱਗਦਾ ਹੈਗਾ, ਜਿੱਦਾਂ ਪਾਣੀ ਦੇ ਘੁੱਟ ਘੁੱਟ ਜਿਹੇ ਆਉਂਦੇ ਰਹਿੰਦੇ ਸਾਗ ਦੇ ਵਿੱਚੋਂ। ਅਤੇ ਜਿਹੜੀ ਸਾਗ ਦੀ ਨਿਸ਼ਾਨੀ ਆ, ਅੱਲਣ ਦੀ ਨਿਸ਼ਾਨੀ ਹੈਗੀ ਆ, ਉਹ ਇੱਦਾਂ ਹੈ, ਇੱਦਾਂ ਡੰਡੀ 'ਤੇ ਸਾਗ ਚੜ੍ਹਾ ਲੈਣਾ ਅਤੇ ਜੇ ਤਾਂ ਇੱਦਾਂ ਬਿਲਕੁਲ ਡਿੱਗ ਗਿਆ, ਫਟਾਫਟ ਛੇਤੀ ਡਿੱਗ ਗਿਆ, ਆਹ ਦੇਖੋ ਇਹ ਇੱਦਾਂ ਛੇਤੀ ਡਿੱਗ ਗਿਆ ਤਾਂ ਸਮਝੋ ਹਜੇ ਅੱਲਣ ਦੀ ਜਿਹੜੀ ਕਮੀ ਆ। ਇਸ ਕਰਕੇ ਆਪਾਂ ਅੱਲਣ ਥੋੜ੍ਹਾ ਜਿਹਾ ਹਜੇ ਹੋਰ ਪਾਵਾਂਗੇ। ਥੱਲੇ ਆਪਾਂ ਜਿਹੜੀ ਗੈਸ ਬਾਲ ਲੈਣੀ ਆ, ਠੀਕ ਹੈ, ਮੱਠੀ ਮੱਠੀ ਗੈਸ ਦੇ ਉੱਤੇ ਜਿਹੜਾ ਅੱਲਣ ਆ ਇਹ ਹੁਣ ਪੱਕੀ ਜਾਊਗਾ। ਮੈਨੂੰ ਲੱਗਦਾ ਵੀ ਹੁਣ ਅੱਲਣ ਜਿਹੜਾ ਆਪਣਾ ਪੂਰਾ ਹੋ ਗਿਆ। ਆਹ ਦੇਖੋ ਹੁਣ ਆਪਣੇ ਆਪ ਡਿੱਗਦਾ ਨਹੀਂ ਨਾ, ਹੌਲੀ ਹੌਲੀ ਡਿੱਗੂਗਾ। ਆਹ ਦੇਖੋ, ਆਹ ਦੇਖੋ ਹੌਲੀ ਹੌਲੀ ਡਿੱਗਿਆ ਨਾ, ਇਹਦਾ ਮਤਲਬ ਤੁਹਾਡਾ ਜਿਹੜਾ ਅੱਲਣ ਆ ਇਹ ਪੂਰਾ ਹੋ ਗਿਆ। ਜਦੋਂ ਅੱਲਣ ਘੱਟ ਹੋਵੇ ਤੇ ਜਦੋਂ ਆਪਾਂ ਇਹਨੂੰ ਮਧਾਣੀ 'ਤੇ ਚੜ੍ਹਾਈਏ ਤਾਂ ਇੱਕਦਮ ਡਿੱਗ ਜਾਂਦਾ ਥੱਲੇ, ਉਹਦਾ ਮਤਲਬ ਜਿਹੜਾ ਅੱਲਣ ਦੀ ਹਜੇ ਕਮੀ ਆ। ਹੁਣ ਉਹਨੂੰ ਅਸੀਂ ਚੰਗੀ ਤਰ੍ਹਾਂ ਘੋਟਾ ਲਾਉਂਦੇ ਹਾਂ।
ਹਜੇ ਅਸੀਂ ਮੱਧਨੀ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਇਹ ਸਾਗ ਘੋਟਣੇ ਨਾਲ ਘੋਟਣਾ ਹੈ। ਹਜੇ ਹਜੇ ਸਿਰਫ ਅਸੀਂ ਇੱਧਰਲੀ ਸਾਈਡ ਤੋਂ ਇਹਨੂੰ ਘੋਟਿਆ ਤੇ ਜਿਹੜਾ ਆਹ ਵਾਲਾ ਪਾਣੀ ਆ, ਇਹਨੂੰ ਫਿਰ ਆਪਾਂ ਜਦੋਂ ਲੱਗਾ ਵੀ ਘੁੱਟ ਗਿਆ, ਫਿਰ ਬਾਅਦ ਵਿੱਚ ਪਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਤੋਂ ਚੰਗੀ ਤਰ੍ਹਾਂ ਇਹਨੂੰ ਘੋਟਾਂਗੇ। ਸਾਗ ਜਿੰਨਾ ਵਧੀਆ ਤਰੀਕੇ ਨਾਲ ਘੁੱਟਿਆ ਹੋਊਗਾ, ਉਨਾ ਹੀ ਜ਼ਿਆਦਾ ਇਹ ਸਾਗ ਜਿਹੜਾ ਸਵਾਦ ਲੱਗਦਾ ਆ। ਤੇ ਮੈਂ ਕਦੀ ਬਲਾਈਂਡਰ ਦੇ ਨਾਲ ਜਿਹੜਾ ਸਾਈ ਸਾਗ ਜਿਹੜਾ ਬਿਜਲੀ ਵਾਲਾ ਬਲਾਈਂਡਰ ਜਿਹਾ ਹੁੰਦਾ ਆ, ਮੈਂ ਕਦੀ ਨਹੀਂ ਉਹਨਾਂ ਘੋਟਿਆ ਤੇ ਉਹ ਸਾਗ ਨਾ ਮਹਿੰਦੀ ਜਿਹੀ ਬਣ ਜਾਂਦੀ ਆ ਤੇ ਉਹ ਚੰਗਾ ਨਹੀਂ ਲੱਗਦਾ। ਹੱਥ ਦਾ ਹੀ ਘੁੱਟਿਆ ਸਾਗ ਜਿਹੜਾ ਆ, ਇਹ ਵਧੀਆ ਲੱਗਦਾ ਖਾਣ ਵਿੱਚ, ਦੇਖਣ ਵਿੱਚ ਵਧੀਆ ਲੱਗਦਾ। ਮੈਂ ਰਿੱਝ ਦੇ ਵਿੱਚ ਹੀ ਲਸਣ ਤੇ ਹਰੀਆਂ ਮਿਰਚਾਂ ਸਿੱਟਦੀਆਂ ਸੀਗੀਆਂ, ਉਹ ਹੁਣ ਐਨ ਘੁੱਟ ਗਈਆਂ, ਪਤਾ ਵੀ ਨਹੀਂ, ਲੱਭਦੀਆਂ ਵੀ ਨਹੀਂ ਹੈਗੀਆਂ ਕਿੱਧਰ ਚਲ ਗਈਆਂ ਉਹ। ਹੁਣ ਤੁੜਕੇ ਵਿੱਚ ਅਸੀਂ ਅਦਰਕ, ਹਰੀਆਂ ਮਿਰਚਾਂ, ਲਸਣ ਅਲੱਗ ਕੱਟ ਕੇ ਫੇਰ ਪਾਵਾਂਗੇ। ਚਲੋ ਜੀ, ਆਹ ਦੇਖੋ ਹੁਣ ਸਾਗ ਘੁੱਟ ਗਿਆ ਐਨ ਵਧੀਆ ਤਰੀਕੇ ਦੇ ਨਾਲ, ਹੌਲੀ ਹੌਲੀ ਥੱਲੇ ਜਾ ਰਿਹਾ। ਇਹਦਾ ਮਤਲਬ ਜਿਹੜਾ ਅੱਲਣ ਆਪਣਾ ਪੂਰਾ ਆ। ਤੇ ਇਹ ਵਾਲਾ ਪਾਣੀ ਜਿਹੜਾ ਹੁਣ ਆਪਾਂ ਵਿੱਚ ਪਾ ਦੇਣਾ ਇਹਦੇ, ਇਹਨੂੰ ਫਿਰ ਇੱਕ ਵਾਰੀ। ਹਾਂਜੀ, ਸਾਗ ਹੁਣ ਘੋਟ ਲਿਆ ਆ ਤੇ ਆ ਤੁੜਕੇ ਵਾਸਤੇ ਮੈਂ ਸਮਾਨ ਜਿਹੜਾ ਆ ਕੱਟ ਲਿਆ ਆ। ਆ ਪਿਆਜ਼ ਕੱਟ ਲਿਆ, ਚੌਪ ਕਰ ਲਿਆ, ਲਸਣ, ਅਦਰਕ ਤੇ ਹਰੀ ਮਿਰਚ, ਤੇ ਕੜਾਹੀ ਰੱਖ ਦਿੱਤੀ ਆ। ਵੈਸੇ ਬੱਚੇ ਕਹਿ ਦਿੰਦੇ ਹੁੰਦੇ, ਮੰਮਾ ਦੇਸੀ ਘਿਓ ਦੇ ਵਿੱਚ ਤੁੜਕੋ ਸਾਗ, ਪਰ ਮੈਨੂੰ ਦੇਸੀ ਘਿਓ ਵਾਲਾ ਸਵਾਦ ਨਹੀਂ ਲੱਗਦਾ। ਮੈਂ ਜ਼ਿਆਦਾਤਰ ਸਰ੍ਹੋਂ ਦੇ ਤੇਲ ਦੇ ਵਿੱਚ ਜਿਹੜਾ ਆ ਸਾਗ ਤੁੜਕ ਕੇ ਖਾਂਦੀ ਹੁੰਦੀ, ਮੈਨੂੰ ਕਰਾਰਾ ਮਤਲਬ ਇਹ ਲੱਗਦਾ। ਉਹਦਾ ਬਾਅਦ ਵਿੱਚ ਮੈਂ ਜਦੋਂ ਰੋਟੀ ਖਾਣ ਲੱਗੀ ਥੋੜ੍ਹਾ ਜਿਹਾ ਦੇਸੀ ਘਿਓ ਪਾ ਲੈਂਦੀ ਹਾਂ। ਤੇ ਮੈਂ ਜਿਹੜਾ ਆ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸਾਗ ਤੁੜਕੂੰਗੀ। ਬਸ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲੈਣਾ ਵਿੱਚ। ਜਦੋਂ ਸਰ੍ਹੋਂ ਦਾ ਤੇਲ ਜੀ ਸਰ੍ਹੋਂ ਦਾ ਤੇਲ ਮੇਰਾ ਲਾਲ ਹੋ ਚੁੱਕਾ ਆ ਪੂਰਾ, ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾ ਦਿੰਦੀ ਹੁੰਦੀ ਹਾਂ। ਤੇ ਕਹਿੰਦੇ ਜੇ ਥੋੜ੍ਹਾ ਜਿਹਾ ਨਮਕ ਪਾ ਦਿਓ ਤੇ ਜਿਹੜਾ ਸਰ੍ਹੋਂ ਦੇ ਤੇਲ ਦੀ ਉੱਦਾਂ ਦਾ ਸਾੜ ਲਈਦਾ, ਕੋਈ ਹਵਕ ਨਹੀਂ ਆਉਂਦਾ, ਪਰ ਫਿਰ ਵੀ ਕੋਈ ਕੱਚੇ ਦਾ ਜਿਹੜਾ ਹਵਕ ਆ ਮਤਲਬ ਨਹੀਂ ਆਊਗਾ। ਤੇ ਇਹਦੇ ਵਿੱਚ ਹੁਣ ਮੈਂ ਅਦਰਕ ਤੇ ਲਸਣ ਇਹ ਇਕੱਠਾ ਹੀ ਮੈਂ ਜਿਹੜਾ ਲਾਲ ਕਰ ਲੈਣਾ, ਅਦਰਕ ਲਸਣ ਦੋਨੇ।
ਆਹ ਦੇਖੋ, ਸਾਗ ਮੇਰਾ ਬਹੁਤ ਸੋਹਣਾ ਘੁੱਟ ਗਿਆ। ਹਲਦੀ ਪਾਈ ਆ, ਦੇਖੋ ਕਿੰਨਾ ਸੋਹਣਾ ਹਲਦੀ ਦੇ ਨਾਲ ਨਾ ਥੋੜ੍ਹਾ ਜਿਹਾ ਜਿੱਦਾਂ ਪੀਲਾ ਪੀਲਾ ਜਿਹਾ ਸਾਗ ਬਣਿਆ ਆ, ਜਿੱਦਾਂ ਸਰ੍ਹੋਂ ਦਾ ਸਾਗ ਹੁੰਦਾ ਆ। ਸਰ੍ਹੋਂ ਦਾ ਨਹੀਂ ਹੈਗਾ, ਬਰੌਕਲੀ ਦਾ ਆ। ਅਤੇ ਜੇ ਹਲਦੀ ਨਾ ਪਾਓ ਤਾਂ ਹਰਾ ਹਰਾ ਜਿਹਾ ਬਣਦਾ ਆ, ਉਹ ਚੰਗਾ ਜਿਹਾ ਨਹੀਂ ਲੱਗਦਾ, ਜਾਂ ਚਿੱਟਾ ਚਿੱਟਾ ਜਿਹਾ, ਮਤਲਬ ਜਿੱਦਾਂ ਚਿੱਟਾ ਚਿੱਟਾ ਰਹਿੰਦਾ, ਜਿੱਦਾਂ ਆਪਾਂ ਵਿੱਚ ਬੰਦ ਗੋਭੀ ਪਾ ਲਈਏ ਜਾਂ ਹੈ ਨਾ ਚਿੱਟਾ ਚਿੱਟਾ ਜਿਹਾ। ਹਲਦੀ ਪਾਉਣ ਦੇ ਨਾਲ ਥੋੜ੍ਹਾ ਜਿਹਾ ਕਲਰ ਜ਼ਿਆਦਾ ਆ ਜਾਂਦਾ ਆ, ਵਧੀਆ। ਅਤੇ ਆਹ ਦੇਖੋ, ਮੇਰਾ ਲਸਣ ਅਦਰਕ ਜਿਹੜਾ ਆ ਲਾਲ ਹੋ ਗਿਆ ਆ, ਬਰਾਊਨ ਹੋ ਗਿਆ ਆ, ਅਤੇ ਹੁਣ ਆਪਾਂ ਵਿੱਚ ਪਿਆਜ਼ ਪਾਵਾਂਗੇ। ਅੱਜ ਸਾਗ ਅਤੇ ਮੱਕੀ ਦਾ ਰੋਟੀ ਖਾਣ ਦਾ ਮਨ ਸੀਗਾ, ਸਬਜ਼ੀ ਕੋਈ ਵੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਬਾਹਰ ਬੈਕ ਜਾ ਕੇ ਸਾਡੇ ਘੀਆ ਵੀ ਲੱਗੀ ਹੋਈ ਆ, ਰਾਮਾ ਤੋਰੀਆਂ ਵੀ ਲੱਗੀਆਂ, ਚੱਪਣ, ਕੱਦੂ, ਜ਼ੁਕੀਨੀ ਸਾਰੀਆਂ ਲੱਗੀਆਂ ਹੋਈਆਂ, ਪਰ ਉਹ ਸਾਰਿਆਂ ਦਾ ਇੱਦਾਂ ਲੱਗਦਾ ਵੀ ਸਾਰਿਆਂ ਦਾ ਸੇਮ ਜਿਹਾ ਟੇਸਟ ਆ। ਅਤੇ ਦੁਪਹਿਰੇ ਬੱਚਿਆਂ ਨੇ ਸੁੱਕੇ ਆਲੂ ਬਣਾਏ ਸੀ, ਮੈਂ ਕਿਹਾ ਮੇਰਾ ਜੀਅ ਨਹੀਂ ਕਰਦਾ ਖਾਣ ਨੂੰ, ਅਤੇ ਸਾਗ ਅਤੇ ਮੱਕੀ ਦੀ ਰੋਟੀ ਬਣਾ ਕੇ, ਮੈਂ ਬਹੁਤ ਜ਼ਿਆਦਾ ਸ਼ੌਕੀਨ ਹਾਂ ਸਾਗ ਅਤੇ ਮੱਕੀ ਦੀ ਰੋਟੀ। ਮੱਕੀ ਦਾ ਆਟਾ ਮੈਂ ਅਕਸਰ ਲਿਆ ਕੇ ਰੱਖਦੀ ਹਾਂ, ਜਦੋਂ ਦਿਲ ਕਰਦਾ ਮੱਕੀ ਦੀ ਰੋਟੀ ਬਣਾ ਕੇ ਖਾ ਲੈਂਦੀ ਹਾਂ। ਅਤੇ ਥੋੜ੍ਹਾ ਜਿਹਾ ਬਰਾਊਨ ਕਰਕੇ ਫਿਰ ਆਪਾਂ ਹਰੀਆਂ ਮਿਰਚਾਂ ਥੋੜ੍ਹੀ ਜਿਹੀਆਂ ਬਾਅਦ 'ਚ ਪਾਵਾਂਗੇ, ਨਹੀਂ ਤਾਂ ਤਖਾਰ ਜਿਹਾ ਉੱਡ ਜਾਂਦਾ ਆ। ਹਾਂਜੀ, ਪਿਆਜ਼ ਭੁੱਜ ਗਏ ਆ ਅਤੇ ਹੁਣ ਇਹਦੇ ਵਿੱਚ ਅਸੀਂ ਹਰੀਆਂ ਮਿਰਚਾਂ ਪਾ ਦਾਂਗੇ। ਹਰੀਆਂ ਮਿਰਚਾਂ ਪਾ ਤੀਆਂ ਅਤੇ ਥੋੜ੍ਹਾ ਜਿਹਾ ਵਿੱਚ ਲੂਣ ਪਾਵਾਂਗੇ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਸਾਗ 'ਚ ਲੂਣ ਘੱਟ ਹੀ ਜਿਹਾ ਲੱਗਿਆ ਆ। ਥੋੜ੍ਹਾ ਜਿਹਾ ਆਪਾਂ ਲੂਣ ਪਾ ਦਾਂਗੇ, ਥੋੜ੍ਹਾ ਚਿੱਲੀ ਫਲੇਕਸ ਪਾ ਦਾਂਗੇ, ਚਿੱਲੀ ਫਲੇਕਸ, ਠੀਕ ਹੈ। ਮਾੜੀ ਜਿਹੀ ਵਿੱਚ ਹਲਦੀ ਵੀ ਪਾਵਾਂਗੇ, ਕਿਉਂਕਿ ਚਿੱਟਾ ਚਿੱਟਾ ਤੁੜਕਾ ਜਿਹੜਾ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਥੋੜ੍ਹੀ ਜਿਹੀ ਹਲਦੀ ਵਿੱਚ ਤੁੜਕੇ ਦੇ ਵੀ ਪਾਉਂਦੀ ਹੁੰਦੀ ਹਾਂ, ਥੋੜ੍ਹਾ ਜਿਹਾ ਰੰਗ ਜਿਹਾ ਆ ਜਾਂਦਾ। ਸਾਡੇ ਮੰਮੀ ਸਬਜ਼ੀ ਜਦੋਂ ਵੀ ਬਣਾਉਂਦੇ ਆ, ਉਹ ਕਹਿ ਦਿੰਦੇ ਮੈਨੂੰ ਚਿੱਟਾ ਤੁੜਕਾ ਨਹੀਂ ਚੰਗਾ ਲੱਗਦਾ, ਮਾੜੀ ਜਿਹੀ ਹਲਦੀ ਪਾਇਆ ਕਰੋ। ਅਤੇ ਫਿਰ ਅਸੀਂ ਵੀ ਇੱਦਾਂ ਹੀ ਆ। ਸਾਡੇ ਮੰਮੀ ਜਿੱਦਾਂ ਸਾਗ, ਜਿੱਦਾਂ ਸਾਡੀ ਮੰਮੀ ਨੇ ਸ਼ੁਰੂ ਤੋਂ ਸਾਨੂੰ ਬਣਾਉਣਾ ਸਿਖਾਇਆ ਹੈ, ਸੇਮ ਉਸੇ ਤਰੀਕੇ ਨਾਲ ਅਸੀਂ ਜਿਹੜਾ ਮੈਂ ਸਾਗ ਬਣਾਇਆ। ਅੱਲਣ ਦਾ ਵੀ ਉਹ ਦੱਸਦੇ ਹੁੰਦੇ ਆ ਵੀ ਇੱਦਾਂ ਅੱਲਣ ਚੈੱਕ ਕਰੀਦਾ ਆ, ਜੇ ਤਾਂ ਘੋਟ ਕੇ ਸਾਗ ਸਾਗ ਘੋਟਣੀ 'ਚ ਇੱਕਦਮ ਥੱਲੇ ਡਿੱਗ ਜਾਵੇ ਤੇ ਅੱਲਣ ਘੱਟ ਆ, ਜੇ ਹੌਲੀ ਹੌਲੀ ਥੱਲੇ ਸਰਕੇ ਖਿਸਕੇ ਤਾਂ ਇਹਦਾ ਮਤਲਬ ਤੁਹਾਡਾ ਜਿਹੜਾ ਅੱਲਣ ਪੂਰਾ ਹੈ। ਲਓ ਜੀ, ਤੁੜਕਾ ਆਪਣਾ ਹੋ ਗਿਆ ਡਨ ਅਤੇ ਹੁਣ ਆਪਾਂ ਪਾਵਾਂਗੇ ਸਾਗ।
ਸਾਗ ਤੇ ਪੂਰਾ ਮਲਾਈ ਵਰਗਾ ਘੁਲ ਗਿਆ, ਜਿੱਦਾਂ ਮਲਾਈ ਬਣੀ ਹੁੰਦੀ ਹੈ। ਦੇਖਣ ਨੂੰ ਤਾਂ ਬੜਾ ਵਧੀਆ ਲੱਗਦਾ। ਥੋੜ੍ਹਾ ਹੀ ਤੁੜਕਾਂਗੇ ਜਿੰਨਾ ਕੁ ਖਾਣਾ ਆ ਹੁਣ, ਬਾਕੀ ਫਿਰ ਸਵੇਰੇ ਤੁੜਕ ਲਵਾਂਗੇ। ਬਸ ਹੁਣ ਜੋਗਾ ਤੁੜਕ ਲਿਆ ਅਸੀਂ, ਲੈ ਲਿਆ ਅਸੀਂ, ਤੇ ਇਹਦੀ ਹੁਣ ਬਣਾਵਾਂਗੇ ਅਸੀਂ ਮੱਕੀ ਦੀ ਰੋਟੀ। ਮਲਣ ਲੱਗੇ ਆਟਾ। ਤੱਤਾ ਪਾਣੀ ਥੋੜ੍ਹਾ ਜਿਹਾ, ਜਿਹੜਾ ਕੋਸਾ ਜਿਹਾ ਪਾਣੀ ਲੈ ਕੇ ਜਿਹੜਾ ਆਪਾਂ ਮਲਣਾ ਹੈ ਚੰਗੀ ਤਰ੍ਹਾਂ। ਜਿੰਨਾ ਆਟਾ ਚੰਗੀ ਤਰ੍ਹਾਂ ਮਲਾਂਗੇ, ਉਨੀ ਜ਼ਿਆਦਾ ਰੋਟੀ ਜਿਹੜੀ ਵਧੀਆ ਬਣੂਗੀ। ਮੱਕੀ ਦੀ ਰੋਟੀ ਕਈ ਤਰੀਕਿਆਂ ਨਾਲ ਬਣ ਜਾਂਦੀ ਆ। ਪੋਲੀਥੀਨ ਦੇ ਲਿਫਾਫੇ 'ਤੇ ਵੀ ਬਣ ਜਾਂਦੀ ਆ, ਚੱਕਲੇ 'ਤੇ ਵੀ ਬਣ ਜਾਂਦੀ ਆ, ਹੱਥ ਦੇ ਨਾਲ ਵੀ ਆਪਾਂ ਥੱਪ ਲੈਂਦੇ ਹਾਂ। ਜਿਹੜੀ ਹੱਥ ਨਾਲ ਥੱਪ ਕੇ ਬਣਾਓ ਰੋਟੀ, ਉਹ ਮਤਲਬ ਖਾਣ ਦੇ ਵਿੱਚ ਜਿਹੜੀ ਪੋਲੀ ਬਹੁਤ ਹੁੰਦੀ ਆ, ਵਧੀਆ ਬਣਦੀ ਉਹ। ਆਟੇ ਨੂੰ ਚੰਗੀ ਤਰ੍ਹਾਂ ਮਲਣਾ। ਤਵਾ ਆਪਣਾ ਜਿਹੜਾ ਮੱਚ ਗਿਆ ਆ, ਤੱਤਾ ਹੋ ਗਿਆ। ਮਾੜਾ ਜਿਹਾ ਉੱਤੇ ਦੇਸੀ ਘਿਓ ਲਾ ਦੇਣਾ ਤਵੇ 'ਤੇ। ਫਿਰ ਆਪਾਂ ਆਰਾਮ ਦੇ ਨਾਲ ਜਿਹੜੀ ਆ ਰੋਟੀ ਪਾ ਦੇਣੀ ਆ। ਹਾਂਜੀ, ਤਵੇ 'ਤੇ ਰੋਟੀ ਪਾਤੀ। ਹੁਣ ਆਪਾਂ ਇਹਨੂੰ ਸਿੱਪੀ ਦੇ ਨਾਲ ਥੱਲਾਂਗੇ।
ਮੱਠੀ ਮੱਠੀ ਅੱਗ ਤੇ ਨਾ ਰੋਟੀ ਪਕਾਉਣੀ ਆ, ਨਹੀਂ ਤਾਂ ਕਈ ਵਾਰੀ ਉੱਪਰੋਂ ਪੱਕ ਜਾਂਦੀ ਹੈ ਤੇ ਵਿੱਚੋਂ ਆਟਾ ਕੱਚਾ ਜਿਹਾ ਰਹਿ ਜਾਂਦਾ, ਉਹ ਵੀ ਨਹੀਂ ਚੰਗਾ ਲੱਗਦਾ ਹੈਗਾ। ਇੱਥੇ ਜਿਹੜਾ ਆਟਾ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਪੀਲਾਪਨ ਜਿਹਾ ਘੱਟ ਆ। ਇੰਡੀਆ ਵਾਲੇ ਆਟੇ ਬਹੁਤ, ਉਹਨਾਂ ਦਾ ਰੰਗ ਬਹੁਤ ਸੋਹਣਾ ਹੁੰਦਾ, ਪੀਲਾ ਪੀਲਾ ਆਟਾ ਹੁੰਦਾ। ਇੱਥੇ ਪਤਾ ਨਹੀਂ ਥੋੜ੍ਹਾ ਚਿੱਟਾ ਚਿੱਟਾ ਜਿਹਾ ਆਟਾ ਆ ਇਹ। ਮਤਲਬ ਰੋਟੀ ਤਾਂ ਸਵਾਦ ਹੁੰਦੀ ਆ ਉੱਦਾਂ। ਥੋੜ੍ਹਾ ਵੇਸਣ ਵੀ ਜਦੋਂ ਲਿਆਈਦਾ ਨਾ ਅਸੀਂ, ਵੇਸਣ ਜਿਹੜਾ ਕੜ੍ਹੀ ਵਾਲਾ ਵੇਸਣ ਆ, ਉਹ ਵੀ ਚਿੱਟੇ ਚਿੱਟੇ ਪਨ ਜਿਹੇ ਦੇ ਵਿੱਚ ਹੁੰਦਾ ਹੈ। ਲਓ ਜੀ, ਆਪਣਾ ਸਾਗ ਤੇ ਮੱਕੀ ਦੀ ਰੋਟੀ ਬਣ ਗਈ ਆ, ਬਣ ਕੇ ਤਿਆਰ ਆ। ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਦੱਸਿਓ ਕਿਹਨੂੰ ਕਿਹਨੂੰ ਇਹ ਪਸੰਦ ਆ, ਕਮੈਂਟ ਕਰਕੇ ਦੱਸਿਓ। ਤੇ ਇਹ ਆਪਣੀ ਜਿਹੜੀ ਆ ਪੰਜਾਬੀਆਂ ਦੀ ਸੁਗਾਤ ਆ, ਸਾਗ ਤੇ ਮੱਕੀ ਦੀ ਰੋਟੀ, ਆਪਾਂ ਇਹਨੂੰ ਬਹੁਤ ਪਸੰਦ ਕਰਦੇ ਹਾਂ, ਠੀਕ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਤੇ ਸਾਗ ਤੁਹਾਨੂੰ ਮੱਕੀ ਦੀ ਰੋਟੀ ਕਿੱਦਾਂ ਦੀ ਲੱਗਦੀ ਆ, ਖਾਣ ਨੂੰ ਜੀ ਕਰਦਾ ਕਿ ਨਹੀਂ ਕਰਦਾ। ਆ ਜਾਓ ਹੁਣ ਤੁਹਾਨੂੰ ਸਾਗ ਤੇ ਮੱਕੀ ਦੀ ਰੋਟੀ ਖਵਾਈਏ। ਚਲੋ ਅੱਜ ਦਾ ਬਲੌਗ ਜਿਹੜਾ ਮੈਂ ਇੱਥੇ ਹੀ ਖਤਮ ਕਰਦੀ ਹਾਂ। ਮੇਰੇ ਵੱਲੋਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।